ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਬੌਬੀ ਡੇਅਰੀ ਫਾਰਮ, ਪਿੰਡ ਰਵਾਲ, ਜ਼ਿਲ੍ਹਾ ਬਾਈ ਨੂੰ ਪੈਂਦਾ ਕਪੂਰਥਲਾ ਤੇ ਤਹਿਸੀਲ ਪੈਂਦੀ ਹੈ ਸੁਲਤਾਨਪੁਰ ਲੋਧੀ। ਬਾਕੀ ਜਿਵੇਂ ਨੇੜ ਦੇ ਰਹਿ ਗਏ ਸ਼ਹਿਰ ਸ਼ਾਹਕੋਟ, ਧਰਮਕੋਟ ਇੱਧਰਲੀ ਸਾਈਡ, ਨਾਲ ਲੋਹੀਆਂ ਤੇ ਹਾਂਜੀ ਕਮਾਲਪੁਰ, ਬਾਕੀ ਨੇੜ ਦੇ ਪਿੰਡ ਆ। ਤੇ ਬਾਕੀ ਜਿਹੜੇ ਆਪਾਂ ਬੌਬੀ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਮਿੱਤਰੋ, ਆਪਣੇ ਕੋਲੇ ਹੈਗੇ ਆਗੇ 6 ਨਗ, 6 ਨਗ ਆ ਬੌਬੀ?
ਹਾਂਜੀ ਹਾਂਜੀ।
6 ਨਗ ਆ ਤੇ ਬਹੁਤ ਸੋਹਣੀਆਂ ਵੱਛੀਆਂ, ਚੰਗੇ ਰੰਗ ਪ੍ਰਿੰਟ ਆ।
ਕੱਦ ਵਜਨ ਵਾਲੀ।
ਹਾਂ, ਕੱਦ ਵਜਨ ਵਾਲੀਆਂ ਵੱਛੀਆਂ ਤੇ ਚੰਗੇ ਵਜਨ ਵਜੂਦ ਆ। ਬਾਕੀ ਆਪਾਂ ਡਿਟੇਲ ਬੌਬੀ ਤੋਂ ਲਵਾਂਗੇ, ਕਰਾਵਾਂਗੇ ਤੁਹਾਡੀ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਸਬਸਕ੍ਰਾਈਬ ਆਪਣਾ ਚੈਨਲ ਜ਼ਰੂਰ ਕਰ ਲਓ ਤਾਂ ਕਿ ਨਵੀਂ ਤੋਂ ਜਿਹੜੀ ਵੀਡੀਓ ਆਪਾਂ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਆ, ਆਪਣਾ ਮੋਬਾਈਲ ਨੰਬਰ 62807 79197। ਬਾਕੀ ਕਰਾਉਂਦੇ ਆਪਾਂ ਬੌਬੀ ਦੇ ਨਾਲ ਗੱਲਬਾਤ। ਆ ਬੌਬੀ, ਆ ਲਾ ਲਾ ਬਾਈ ਮਾਈਕ। ਬਹੁਤ ਸੋਹਣੇ ਨਗ ਆ ਬਾਈ ਕੋਲੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਬਾਈ, ਆਪਣਾ ਐਡਰੈਸ ਕਨਫਰਮ ਕਰੀਂ ਕਰਾਂ।
ਐਡਰੈਸ ਆਪਣਾ ਪਿੰਡ ਰਵਾਲ ਆ ਜੀ।
ਹਾਂਜੀ।
ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦੇ ਬਾਈ।
9779028671।
ਠੀਕ ਹੈ, ਤੇ ਆਪਾਂ ਬਾਈ ਤੇਰੀ ਅੱਗੇ ਵੀਡੀਓ ਆਪਾਂ ਤਿੰਨ ਚਾਰ ਮੰਨ ਕੇ ਪੰਜ ਵੀਡੀਓ ਹੋ ਗਈਆਂ ਤੇਰੀਆਂ।
ਹਾਂਜੀ।
ਤੇ ਕਿਵੇਂ ਰਹਿੰਦਾ ਰਿਸਪੌਂਸ?
ਬਹੁਤ ਵਧੀਆ ਭਾਜੀ ਆਪਣਾ।
ਵਧੀਆ ਵਿਕਦਾ ਮਾਲ?
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ।
ਠੀਕ ਹੈ।
ਪਹਿਲੇ ਦੂਜੇ ਫੋਨ ਤੇ ਵਿਕ ਜਾਂਦੇ।
ਨਹੀਂ, ਠੀਕ, ਸਹੀ ਗੱਲ ਹੈ। ਬਾਕੀ ਬਾਈ ਦੇ ਆ ਮਿੱਤਰੋ ਪੁਰਾਣਾ, ਬਾਕੀ ਭਾਅ ਮੁੱਲ ਆ ਜਿਹੜੇ ਵੀਰ ਦੇ ਜਾਇਜ਼ ਹੁੰਦੇ ਆ। ਤੇ ਬਾਕੀ ਬਾਈ ਦਾ ਇਹ ਪੁਰਾਣਾ ਕੰਮ ਆ ਵੱਛੀਆਂ ਦਾ ਖਾਸ ਕਰਕੇ। ਤੇ ਜੇ ਕਿਸੇ ਭਰਾ ਨੇ ਕੋਈ ਵੇਚਣੀ ਵੀ ਆ ਤਾਂ ਵੀ ਬਾਈ ਦੇ ਨਾਲ ਸੰਪਰਕ ਕਰ ਲਓ, ਤੇ ਜੇ ਕਿਸੇ ਨੇ ਕੋਈ ਵੱਛੀ ਲੈਣੀ ਹੈ ਤੇ ਤਾਂ ਵੀ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ। ਤੇ ਬੌਬੀ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ?
ਆਪਣੇ ਕੋਲ 6 ਨਗ ਆ ਜੀ।
6 ਨਗ ਆ, ਹੈ ਨਾ? ਬਹੁਤ ਸੋਹਣੇ ਨਗ ਆ।
ਵੱਛੀਆਂ, ਪੰਜ ਵੱਛੀਆਂ ਖੀਰੀਆਂ, ਇੱਕ ਵੱਛੀ ਦੋ ਦੰਦ ਆ ਉਹਦੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਪਹਿਲਾਂ ਹੀ ਦੱਸ ਦਿੰਦੇ ਵੀ ਦੰਦੋਂ ਹੈਗੀਆਂ ਖੀਰੀਆਂ, ਪੰਜ ਵੱਛੀਆਂ ਖੀਰੀਆਂ ਤੇ ਇੱਕ ਵੱਛੀ ਹੈਗੀ ਦੋ ਦੰਦ। ਜਿਹੜੀ ਗੱਲ ਆ ਬਾਈ ਕਹਿੰਦਾ ਆਪਾਂ ਦੱਸ ਕੇ ਦਵਾਂਗੇ। ਤੇ ਬਾਈ ਫਿਰ ਬੌਬੀ ਆਪਾਂ ਪਹਿਲੇ ਨੰਬਰ ਤੋਂ ਕਰ ਲਈਏ ਸ਼ੁਰੂ, ਵੱਛੀ ਤੋਂ। ਕੀ ਡਿਟੇਲ ਆ ਇਹਦੀ ਵੀਰੇ?
ਖੀਰੀ ਵੱਛੀ ਆ ਭਾਜੀ।
ਖੀਰੀ ਆ?
ਹਾਂਜੀ।
ਤੇ ਕੋਈ ਸੀਮਨ ਡਿਟੇਲ?
ਹਾਂਜੀ, ਹੈਗਾ ਜੀ ਇਹਦਾ 40 1 20 ਦੀ ਹੈ।
40 1 20 ਦੀ ਹੈ। ਡੈਨਮਾਰਕ ਦੇ 40 1 20 ਦੀ ਹੈ ਮਿੱਤਰੋ।
ਹਾਂਜੀ।
ਤੇ ਬਾਕੀ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਸੀ, ਬਾਈ ਕਹਿੰਦਾ ਵੀ ਆਪਾਂ ਨੂੰ ਜਿਹੜੀ ਸੀਮਨ ਡਿਟੇਲ ਮਾਲਕਾਂ ਨੇ ਦਿੱਤੀ ਆ, ਜਿਹੜੇ ਵੀ ਪਸ਼ੂ ਦੀ ਹੋਊਗੀ ਉਸੇ ਦੀ ਦੱਸਾਂਗੇ ਤੇ ਦੂਜੇ ਦੀ ਆਪਾਂ ਕੋਈ ਨਹੀਂ। ਲੈ ਖੋਲ ਲਾ ਬੌਬੀ, ਫਿਰ ਆਪਾਂ ਤੋਰਾ ਕਰਾਈਏ ਚੈੱਕ। ਬਹੁਤ ਸੋਹਣਾ ਕੱਦ ਕਾਠ ਆ। ਉਮਰ ਕਿੰਨੀ ਦੱਸਿਆ ਬੌਬੀ ਇਹਦੀ?
ਉਮਰ ਇਹਦੀ 10 ਕੁ ਮਹੀਨੇ ਹੈ।
10 ਕੁ ਮਹੀਨੇ ਉਮਰ ਹੈ, ਦੰਦੋਂ ਖੀਰੀ ਹੈ ਵੱਛੀ। ਰੰਗ ਪ੍ਰਿੰਟ ਕਰੋ ਚੈੱਕ ਮਿੱਤਰੋ ਤੇ ਤੋਰਾ ਤਾਰਾ ਕਰ ਲਓ ਚੈੱਕ, ਘੋੜੀ ਵਰਗਾ ਤੋਰਾ, ਚਾਰ ਹੀ ਥਣ ਆ, ਫੋਰ ਸ਼ਾਂਗ ਭੋਰਾ ਨਹੀਂ, ਸੋਹਣਾ ਕੱਦ ਕਾਠ ਆ। ਲੈ ਚੱਲ ਗਾਂਹ ਨੂੰ ਮਿੱਤਰ।
ਅੱਜ ਦੀ ਵੀਡੀਓ ਦੇ ਵਿੱਚ ਛੇ ਨਗ ਆ ਮਿੱਤਰੋ, ਪੂਰੀ ਵੀਡੀਓ ਲਾਜ਼ਮੀ ਦੇਖੋ ਕਿਉਂਕਿ ਵੀਡੀਓ ਦੇ ਵਿੱਚ ਬਹੁਤ ਸੋਹਣੇ ਟੌਪ ਦੇ ਨਗ ਆ ਆਪਣੇ ਕੋਲੇ। ਤੇ ਲੈ ਇੱਧਰ ਨੂੰ ਘੁਮਾਈ ਬਾਈ, ਕਰਾਂ ਦੀ ਮੋਹਰਾ ਚਿਹਰਾ ਦਿਖਾਈਏ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਦੰਦ ਕਰਾ ਦੇ ਚੈੱਕ ਬੋਬੀ। ਖੀਰੀ ਆ ਬਾਈ, ਸਹੀ ਗੱਲ ਆ, ਵਾਕਈ ਬਾਈ ਦੀ ਗੱਲ ਸਹੀ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ। ਜਿਹੜੀ ਜਾਤ ਬਰੀਡ ਆ ਤੁਹਾਡੇ ਸਾਹਮਣੇ ਬਿਲਕੁਲ ਉੱਪਰੋਂ ਸਟ੍ਰੇਟ ਆ। ਪਿੱਠ ਪੁੜਾਂ ਦੀ ਬਣਾਵਟ ਆ ਜਿਹੜੀ ਵੱਛੀ ਦੀ, ਬਹੁਤ ਸੋਹਣੀ ਆ। ਥਣ ਕਰਾ ਚੈੱਕ ਮਿੱਤਰਾ।
ਚਾਰ ਹੀ ਥਣ।
ਚਾਰ ਹੀ ਥਣ ਆ, ਫੋਟ ਸ਼ੰਗ ਭੋਰਾ ਨਹੀਂ, ਮੋਟੇ ਮੋਟੇ ਥਣ ਆ, ਪੂਰੇ ਬੇਰਾਂ ਵਰਗੇ ਮੋਟੇ ਮੋਟੇ ਤੇ ਪੂਰੀ ਵਿੱਥੀ ਤੇ ਲੱਗੇ ਆ। ਉੱਪਰੋਂ ਵੀ ਬਿਲਕੁਲ ਸਟ੍ਰੇਟ ਆ। ਦੰਦੋਂ ਖੀਰੀ ਆ, ਆਪਾਂ ਚੈੱਕ ਕਰਾਤੀ ਆ। ਕੱਦ ਵਜਨ ਵਾਲੀ ਆ, ਸੋਹਣਾ ਰੰਗ ਪ੍ਰਿੰਟ ਆ, ਬਹੁਤ ਸੋਹਣੇ ਬਾਡੀ ਬਣਤਰ ਆ, ਚੰਗਾ ਕੱਦ ਕਾਠ ਆ ਵੱਛੀ ਦਾ। ਤੇ 40 1 20 ਦੀ ਦੱਸਿਆ ਬਾਈ ਨੇ, ਡੈਨਮਾਰਕ ਦੇ 40 1 20 ਦੀ। ਤੇ ਕੱਦ ਕਾਠ ਬਹੁਤ ਸੋਹਣਾ ਵੱਛੀ ਦਾ। ਤੇ ਵੀਰੇ ਬੋਬੀ, ਫਿਰ ਇਹਨਾਂ ਦੀ ਡਿਮਾਂਡ ਆ ਜਿਹੜੀ ਮਗਰੋਂ ਫੋਨ ਤੇ?
ਇਕੱਠੀਆਂ ਦੀ ਕਰਦਾ।
ਇਕੱਠੀਆਂ ਦੀ ਕਰਾਂਗੇ, ਠੀਕ ਹੈ। ਤੇ 2 ਨੰਬਰ ਤੇ ਬਾਈ ਵੱਛੀ ਆ, ਹੋਈ ਵੀਰੇ ਮਾੜਾ ਸਾਈਡ ਤੇ। 2 ਨੰਬਰ ਤੇ ਬਾਈ ਵੱਛੀ ਜਿਹੜੀ ਦੀਂਹਦੀ ਹੈ, ਇਹਦੀ ਕੀ ਡਿਟੇਲ ਆ?
ਇਹ ABS ਦੇ ਬਰੂਡ ਦੀ ਹੈ ਜੀ।
ABS ਦੇ ਬਰੂਡ ਦੀ।
ਹਾਂਜੀ।
ਤੇ ਉਮਰ ਬਾਈ?
ਦੰਦੋਂ ਖੀਰੀ ਆ ਇਹ।
ਦੰਦੋਂ ਖੀਰੀ ਆ, 11 ਮਹੀਨਿਆਂ ਦੀ ਆ। ਲੈ ਪਹਿਲਾਂ ਤਾਂ ਫੇਸ ਕੁਆਲਿਟੀ ਕਰਾ ਚੈੱਕ, ਖਰਗੋਸ਼ ਵਰਗੀ ਫੇਸ ਕੁਆਲਿਟੀ ਆ। ਦੇਖੋ ਜੀ, ਨਿੱਕਾ ਕੰਨ, ਬਹੁਤ ਸੋਹਣੇ ਫੇਸ ਦੀ ਆ। ਲਿਆ ਬਾਹਰ ਲਿਆ। ਦੰਦੋਂ ਖੀਰੀ ਆ ਮਿੱਤਰੋ।
ਬਾਈ ਦਿਖਾ ਦੇ।
ਹਾਂ, ਸਹੀ ਗੱਲ ਆ। ਇੱਧਰ ਹੀ ਮੋੜ ਲੈ ਵੀਰੇ, ਘਰੇ ਆਪਣੇ ਉਧਰ ਆਵਾਜ਼ ਥੋੜੀ ਨਾ ਓਪਰੀ ਜਿਹੀ ਲੱਗਦੀ ਆ। ਲਓ ਵੀ ਮਿੱਤਰੋ, ਦੰਦੋਂ ਹੈਗੀ ਖੀਰੀ ਤੇ ਫੇਸ ਕੁਆਲਿਟੀ ਦੇਖੋ, ABS ਦੇ ਬਰੂਡ ਸੀਮਨ ਦੀ ਹੈ। ਬਹੁਤ ਸੋਹਣੇ ਫੇਸ ਕੁਆਲਿਟੀ ਆ, ਪਿੰਕ ਨੋਜ਼ ਵਾਲੀ ਹੈ ਜੀ, ਸਹੀ ਗੱਲ ਹੈ। ਜਿਹੜਾ ਚਿਹਰਾ ਮੋਹਰਾ ਬਹੁਤ ਸੋਹਣਾ। ਤੇ ਥਣ ਕਰਾ ਦੇ ਚੈੱਕ ਬੋਬੀ। ਹਾਂ, ਚਾਰ ਹੀ ਥਣ ਹੈ, ਪੂਰੀ ਬਿੱਥੀ ਦੇ ਥਣ ਲੱਗੇ ਵੇ ਤੇ ਮੋਟੇ ਮੋਟੇ ਥਣ ਆ, ਝੋਲੀ ਝਾਲੀ ਥੱਲੇ ਬਹੁਤ ਸੋਹਣੀ ਹੈ। ਲੈਗ ਸਕੋਰ ਕਰੋ ਚੈੱਕ ਜੀ।
ਪਲੀ ਪਈ ਆ ਜੀ।
ਪੂਰੀ ਐਨ ਪਲੀ ਜੁਲੀ ਆ, ਮੈਂ ਕਿਹਾ ਲਿੱਸੀ ਲਾਵੀਂ ਨਹੀਂ ਕਿਸੇ ਪਾਸਿਓਂ। ਬਹੁਤ ਸੋਹਣੇ ਚੰਗੇ ਵਜਨ ਵਜੂਦ ਵਾਲੀ ਵੱਛੀ ਆ।
ਦੰਦ ਆਪਾਂ ਦਿਖਾ ਦਿੰਦੇ ਵੀਰੇ।
ਹਾਂ, ਦੰਦ ਦਿਖਾ ਦੇ ਬੋਬੀ। ਲਓ ਵੀ ਮਿੱਤਰੋ, ਦੰਦੋਂ ਖੀਰੀ ਆ, ਸਹੀ ਗੱਲ ਆ ਬਾਈ। ਲੈ ਚੱਲ, ਲੈ ਚੱਲ ਕਰਾਂ ਦੀ। ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ ਮਿੱਤਰੋ, ਚੰਗਾ ਵਜਨ ਵਜੂਦ ਆ ਤੇ ਚਾਰ ਹੀ ਥਣ ਆ, ਫੋਟ ਸ਼ੰਗ ਭੋਰਾ ਨਹੀਂ। ਬਾਈ ਕਹਿੰਦਾ ਵੀ ਆਪਾਂ ਜੇ ਝੂਠ ਮਾਰ ਕੇ ਵੇਚਣੀ ਹੁੰਦੀ ਤੇ ਆਪਾਂ ਕੋਈ ਫਾਰਮ ਦੀ ਵੀ ਦੱਸ ਸਕਦੇ ਸੀ ਜਾਂ ਕੁਝ ਵੀ, ਹੈ ਨਾ? ਕਿਉਂਕਿ ਬੇਸ਼ੱਕ ਆਪਾਂ ਨੂੰ ਦਿਸ ਰਹੀ ਆ ਵੱਛੀ ਵੀ ਚੰਗੇ ਸੀਮਨ ਦੀ ਹੈ ਤੇ ਚੰਗੀ ਜਾਤ ਕੁਆਲਿਟੀ ਹੈ, ਜਿਹੜੀ ਕੁਆਲਿਟੀ ਹੈ ਵੱਛੀ 'ਚ ਬਹੁਤ ਹੈ।
ਦਿਖਾ ਦੇ ਮੇਰਾ ਭਰਾ।
ਸਹੀ ਗੱਲ ਆ, ਝੋਲੀ ਝਾਲੀ ਇੱਕ ਨੰਬਰ ਆ, ਥੱਲੇ ਗੱਭਣਾਂ ਵਾਲੀ ਝੋਲੀ ਆ ਤੇ ਪਰ ਹੈ ਬੱਚਾ ਹੀ ਹਜੇ, ਖੀਰੀ ਵੱਛੀ ਆ।
ਫੋੜ ਨਹੀਂ।
ਕੱਦ ਕਾਠ ਬਹੁਤ ਸੋਹਣਾ।
ਕੱਦ ਵਜਨ ਵਾਲੀ ਆ, ਉੱਪਰੋਂ ਵੀ ਐ ਪੱਧਰੀ ਪਈ ਆ।
ਹਾਂ, ਸਹੀ ਗੱਲ ਆ। ਲਓ ਵੀ ਮਿੱਤਰੋ, ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੇ ਕੱਦ ਕਾਠ ਵਾਲੀ ਵੱਛੀ ਆ ਤੇ ਚੰਗਾ ਰੰਗ ਪ੍ਰਿੰਟ ਆ ਵੱਛੀ ਦਾ।
ਬਹੁਤ ਸੋਹਣਾ ਨਖਰਾ ਨੁਖਰਾ ਪੂਰਾ ਅੱਤ ਆ ਮੈਂ ਕਿਹਾ, ਹੈ ਨਾ ਬਾਈ?
ਹਾਂਜੀ ਹਾਂਜੀ।
ਉੱਪਰੋਂ ਵੀ ਬਿਲਕੁਲ ਸਟੇਟ ਆ, ਕੋਈ ਵੀ ਪਸ਼ੂ ਮੰਨ ਕੇ ਚੱਲੋ ਅੱਜ ਦੀ ਵੀਡੀਓ ਦੇ ਵਿੱਚ ਤੇ ਢੂਈ ਢਾਈ ਨਹੀਂ ਚੱਕਦਾ, ਬਿਲਕੁਲ ਵਧੀਆ।
ਫੇਸ ਕੱਟ ਦਿਖਾ ਦੇ ਬਾਈ। ਦੇਖ, ਇਧਰੋਂ ਇੱਕ ਬੰਨੇ ਅੱਖ ਕਾਲੀ, ਇੱਕ ਬੰਨੇ ਤੇ
ਤੇ ਹਾਂ, ਬੋਦੀ ਵਾਲੀ ਵੱਛੀ ਆ, ਜਿਹੜੀ ਬਿਊਟੀ ਆ ਵੱਛੀ 'ਚ ਬਾ ਕਮਾਲ ਆ, ਹੈਨਾ?
ਬਾਹਲੀ ਜ਼ਿਆਦੀ।
ਤੇ ਬਾਈ 3 ਨੰਬਰ ਤੇ ਫਿਰ ਕੀ ਡਿਟੇਲ ਆ ਵੱਛੀ ਦੀ?
ਇਹ 40 1 20, ਸੌਰੀ 40 ਦੀ ਆ, ਇਹ 40 1 26 ਦੀ।
40 1 40 1 20 ਦੀ ਆ। ਹਾਂ, ਬਾਈ ਨੇ ਮੈਨੂੰ ਪਹਿਲਾਂ ਵੀ ਦੱਸੇ, 40 1 20 ਦੀ ਆ ਬਾਈ ਕਹਿੰਦਾ।
ਨਹੀਂ, ਉਹ 40 1 20 ਦੀ ਉਹ ਸੀਗੀ, ਇਹ 40 1 26 ਦੀ ਆ।
ਹਾਂ, ਇਹ 40 1 26 ਦੀ ਆ, ਠੀਕ ਆ। ਸੌਰੀ ਵੀਰੇ, 40 1 20 ਦੀ ਪਹਿਲੇ ਨੰਬਰ ਵਾਲੀ ਸੀ, ਇਹ ਹੈਗੀ 40 1 26 ਦੀ।
26 ਦੀ।
ਡੈਨਮਾਰਕ ਦੇ ਸੀਮਨ ਦੀ ਆ, ਬਹੁਤ ਚੰਗੇ ਸੀਮਨ ਦੀ ਵੱਛੀ ਆ, ਸੋਹਣਾ ਕੱਦ ਕਾਠ ਆ। ਕਿੰਨੀ ਉਮਰ ਆ ਵੀਰੇ ਇਹਦੀ?
ਚਾਰ ਹੀ ਥਣ ਆ ਇਹਦੇ ਵੀ। ਇਹ ਵੀ 11 ਕੁ ਮਹੀਨੇ ਦੀ।
ਇਹ ਵੀ 11 ਕੁ ਮਹੀਨੇ ਦੀ ਹੈ। ਦੰਦੋ ਖੀਰੀ?
ਦੰਦੋ ਆਪਾਂ ਦੰਦ ਦਿਖਾ ਦਿੰਦੇ, ਖੀਰੀ ਹੋਈ ਐ।
ਠੀਕ ਹੈ। ਲਓ ਵੀ ਮਿੱਤਰੋ, ਦੰਦੋ ਖੀਰੀ ਹੈ ਤੇ ਚਾਰ ਹੀ ਥਣ ਆ।
ਕੱਦ ਵਜਨ,
ਰੋਕੀ ਕਰਾਂ ਦੀ ਮਾੜਾ ਜਿਹਾ, ਮੋਟੇ ਮੋਟੇ ਥਣ ਆ ਪੂਰੇ, ਐਨ ਪੂਰੀ ਬਿੱਥੀ ਦੇ ਥਣ ਲੱਗਿਆ।
ਥਣ ਝੋਲੀ ਐ ਬਹੁਤ ਵਧੀਆ ਜੀ।
ਬਹੁਤ ਸੋਹਣੀ ਵਹਿੜ ਤਿਆਰ ਹੋਊਗੀ। ਅੱਜ ਦੀ ਵੀਡੀਓ ਦੇ ਵਿੱਚ 6 ਨਗ ਆ ਤੇ 6 ਦੇ 6 ਨਗ ਪੂਰੇ ਟੌਪ ਕਲਾਸ ਆ।
ਐ 6 ਦੇ ਟੌਪ ਹੀ ਆ ਜੀ। ਹਾਂਜੀ, ਖੀਰੀਆਂ ਬੱਚੀਆਂ, ਕੋਈ ਦੋਂਦੀ ਚੌਗੀ ਨਹੀਂ ਗੀ,
ਬਾਕੀ ਖੀਰੀ ਆ ਬਾਈ, ਸਹੀ ਗੱਲ ਆ। ਖੀਰੀਆਂ ਵੱਛੀਆਂ ਤੇ ਵਜਨ ਵਜੂਦ ਆ ਜਿਹੜੇ ਵੱਛੀਆਂ ਦੇ, ਕਿਆ ਬਾਤਾਂ ਹੀ ਆ। ਬਿਲਕੁਲ ਸੀਮਨ ਲੈਣ ਦੇ ਕਾਬਲ ਆ। ਜੇ ਕਿਸੇ ਭਰਾ ਨੇ ਕੋਈ ਵੱਛੀਆਂ ਦਾ ਕੰਮ ਕਰਨਾ ਨਵਾਂ, ਕੋਈ ਆਪਦੇ ਫਾਰਮ ਦੇ ਵਿੱਚ ਕੋਈ 4-5 ਵਹਿੜਾਂ ਪਾਉਣੀਆਂ, ਤੇ ਅੱਜ ਦੀ ਵੀਡੀਓ ਦੇ ਵਿੱਚ ਮੰਨ ਕੇ ਚੱਲੋ ਸਪੈਸ਼ਲ ਉਹਨਾਂ ਭਰਾਵਾਂ ਲਈ ਹੈ ਜਿਨ੍ਹਾਂ ਨੇ ਪਾਲਣ ਨੂੰ ਵੱਛੀਆਂ ਲੈਣੀਆਂ।
ਕੋਈ ਲਿਆ ਸਕਦਾ।
ਬਹੁਤ ਚੰਗੀ ਜਾਤ ਕੁਆਲਿਟੀ ਵਾਲੀਆਂ ਤੇ ਚੰਗਾ ਵਜਨ ਵਜੂਦ ਆ ਵੱਛੀ ਦਾ, ਬਹੁਤ ਸੋਹਣੇ ਕੱਦ ਕਾਠ ਦੀ ਹੈ।
ਹਾਂ, ਖੋਲ ਕੋਈ ਨੀ।
3 ਨੰਬਰ ਤੇ ਵੱਛੀ ਜਿਹੜੀ ਆਪਾਂ ਵਿਖਾਈ ਆ।
ਬੰਦ ਹੈ ਖੋਲ ਲਾ।
ਜਿਹੜੀ 4 ਨੰਬਰ ਤੇ ਵੱਛੀ ਆ ਬਾਈ, ਮਾੜਾ ਮਾੜਾ ਸਿੰਗ ਆ, ਬੇਮਲੂਮਾ ਜਿਹਾ।
ਇਹ ਵੀ ਦੰਦੋਂ ਖੀਰੀ ਹੈ। ਇਹਦੇ ਫੋਟ ਆਈ, ਮਾੜੀ ਮਾੜੀ ਫੋਟ ਹੀ ਆਈ।
ਠੀਕ ਆ। ਇਹਦੀ ਕੋਈ ਸੀਮਨ ਡਿਟੇਲ ਹੈ ਵੀਰੇ?
ਹਾਂਜੀ, ਇਹਦੀ ਨਹੀਂ ਆਪਣੇ ਕੋਲ ਐਵੇਂ ਕਹੀਏ।
ਤੇ ਦੰਦੋਂ?
ਇਹ ਦੰਦੋਂ ਖੀਰੀ ਆ ਤੇ ਪਰ ਝੋਲੀ ਇਹਦੀ ਕੁਆਲਿਟੀ ਬਾਹਲੀ ਆ, ਸੀਮਨ ਤੇਲ ਨਾਲੋਂ ਵੀ ਜ਼ਿਆਦਾ ਚੰਗੀ ਆ।
ਦੰਦੋਂ ਖੀਰੀ ਹੈ, ਪਰ ਬਾਈ ਕਹਿੰਦਾ ਵੀ ਸੀਮਨ ਡਿਟੇਲ ਕੋਈ ਨਹੀਂ ਗੀ, ਵੈਸੇ ਹੈ ਚੰਗੇ ਸੀਮਨ ਵੀ। ਸਹੀ ਗੱਲ ਹੈ। ਤੇ ਥੱਲੇ ਝੋਲੀ ਝਾਲੀ ਤਾਂ ਮਿੱਤਰੋ ਐ ਆ ਜਿਵੇਂ ਗੱਭਣ ਹੁੰਦੀ ਆ। ਕਿਆ ਬਾਤਾਂ ਹੀ ਆ।
ਮੈਂ ਕਿਹਾ ਭਾਜੀ ਬੱਚੀ ਦਾ ਕੀ ਲੇਖਾ, ਬਸ ਸਿੰਘ ਹੀ ਸਿੰਘ ਆ।
ਚਾਰ ਹੀ ਥਣ, ਫੋੜ ਸ਼ੰਗ ਭੋਰਾ ਨੀ ਗੀ। ਕਰੀ ਮਾੜਾ ਜਿਹਾ।
ਝੋਲੀ ਕਰਾ ਦੇ ਦੇ ਭਾਈ।
ਸਹੀ ਗੱਲ ਆ ਬਾਈ, ਗੱਭਣ ਵਰਗਾ ਭੁਲੇਖਾ ਪਾਉਂਦੀ ਆ।
ਹਾਂਜੀ, ਤੇ ਕੱਦ ਵਜਨ, ਕੱਦ ਵਜਨ ਨਖਰਾ ਦਿਖਾ ਦਿਓ, ਮੂੰਹ ਮਾਂ ਦਿਖਾ ਦਿਓ।
ਬੋਡੀ ਬਣਤਰ ਆ ਜਿਹੜਾ ਵੱਛੀ ਦਾ ਬਾ ਕਮਾਲ ਹੈ। ਪੂਰੀ ਬਿਊਟੀ ਬਿਆਟੀ ਬਹੁਤ ਸੋਹਣੀ ਹੈ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਉੱਪਰੋਂ ਵੀ ਸਟੇਟ ਆ ਬਿਲਕੁਲ।
ਉੱਪਰੋਂ ਵੀ ਐ ਪੱਧਰੀ ਪਈ ਇਹਦੇ।
ਪਿੱਠ ਪੁੜਿਆਂ ਦੀ ਬਣਾਵਟ ਆ ਜਿਹੜੀ ਖੁੱਲੇ ਹੱਡ ਪੈਰਾਂ ਦੀ ਆ।
ਹਾਂਜੀ ਹਾਂਜੀ, ਕੋਈ ਲਿੱਸੀਆਂ ਲਾਵੀਆਂ ਨਹੀਂਗੀਆਂ,
ਕੋਈ ਵੀ ਭਰਾ ਇਹ ਨਾ ਲਿੱਸੀ ਲਾਮੀ ਨਾ ਸਮਝੇ, ਪੂਰੇ ਆ ਹੁੰਦਲ ਹੇਲ ਵੱਛੀਆਂ, ਚੰਗੇ ਵਜਨ ਵਜੂਦ ਵਾਲੀਆਂ।
ਬਸ ਥੋੜਾ ਜਿਹਾ ਉੱਪਰੇ ਦਾ ਕਰਕੇ ਪੱਠਾ ਡੱਕਾ ਘੱਟ ਖਾਦਾ।
ਹਾਂ, ਸਹੀ ਗੱਲ ਆ। ਲੈ ਚੱਲ ਬਾਈ, ਕਰਾ ਦੇ ਚੈੱਕ ਦੰਦੋ ਖੀਰ।
ਇਹ ਦੰਦ ਦਿਖਾ ਦੇ, ਬਸ ਪੁੱਤ ਦਿਖਾ ਦੇ।
ਰੋਕ ਲਾ, ਰੋਕ ਲਾ। ਦੰਦੋਂ ਖੀਰੀ ਹੈ, ਸਹੀ ਗੱਲ ਆ ਬਾਈ, ਵਾਕਈ ਸਹੀ ਗੱਲ ਆ।
ਠੀਕ ਹੈ ਜੀ, ਇਹ ਵੀ ਖੀਰੀ ਹੈ, ਬਸ ਫੋਟੀ ਆ ਮਾੜੀ ਮੋਟੀ, ਹੋਰ ਕੋਈ ਇਹਨੂੰ ਨਹੀਂ।
ਬਾਈ ਕਹਿੰਦਾ ਵੀ ਜਿੰਨੀ ਇੱਕ ਗੱਲ ਬਾਈ ਕਰਦਾ। ਹਾਂ, ਕੱਲੇ ਬਸ ਮਾੜਾ ਮਾੜਾ ਸਿੰਗ ਜ਼ਰੂਰ ਆ, ਥੋੜਾ ਥੋੜਾ ਫੋਟ ਆਊ ਵੀ ਤੇ, ਪਰ ਅੱਜ ਦੇ ਟਾਈਮ 'ਚ ਤਾਂ ਜਿਹੜਾ ਕੁਛ ਮਰਜ਼ੀ ਮੰਨ ਕੇ ਚੱਲੋ ਕੰਮ ਹਰੇਕ ਹੀ ਹੁੰਦਾ, ਨਾ ਮੁਮਕਿਨ ਵਾਲੀ ਤਾਂ ਗੱਲ ਹੀ ਨਹੀਂ।
ਬਈ ਸਿੰਗਾਂ ਵਾਲੀਆਂ ਵੱਧ ਵਿਕਦੀਆਂ, ਸਿੰਗਾਂ ਨੇ ਨਹੀਂ ਬਰੀਡ ਨੇ।
ਇਹ ਤਾਂ ਸਿੰਗ ਬੋਦੀ ਵਾਲੀ ਵਹਿੜ ਬਣ ਜਾਣੀ ਆ, ਸਿੰਗ ਸੁੰਗ ਦਾਗੇ ਜਾਣੇ ਆ।
ਹਾਂਜੀ, ਆਹ ਦਿਖਾ ਦੇ ਝੋਲੀ, ਝੋਲੀ ਦਿਖਾ ਦੇ ਇੱਕ ਵਾਰੀ ਵੀਰੇ।
ਰੰਗ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ ਤੇ ਚਾਰ ਹੀ ਥਣ ਆ, ਫੋੜ ਸੰਗ ਭੋਰਾ ਨੀ ਗੀ।
ਦੇਖੋ ਚਾਰੇ ਥਾਂ।
ਇੱਕੋ ਜਿਹੇ ਕੱਦ ਕਾਠ ਦੀਆਂ ਵੱਛੀਆਂ, ਬਹੁਤ ਸੋਹਣੇ ਚੰਗੇ ਵਜਨ ਵਜੂਦ ਵਾਲੀਆਂ। ਤੇ ਜਿਹੜੀ ਫਿਰ ਆ ਗਈ 5 ਨੰਬਰ ਤੇ ਬਈ, ਇਹਦੀ ਕੀ ਡਿਟੇਲ ਆ?
ਇਹ ਵੀਰੇ ਦੋ ਦੰਦ ਆ, ਇਹਦੇ ਟੀਕਾ ਲੱਗੇ ਨੂੰ ਅੱਜ 15 16 ਦਿਨ ਹੋ ਗਏ, ਪਿਓਰ ਦੋ ਦੰਦ ਆ।
ਮੂੰਹ ਚੋਂ ਦੋ ਦੰਦ ਆ। ਦੰਦ ਇੱਥੇ ਹੀ ਪੱਟ, ਇੱਥੇ ਹੀ ਪੱਟ ਦੇ ਬਾਈ, ਕੋਈ ਨਹੀਂ, ਕੋਈ ਨੀ, ਦੰਦ ਪੱਟ ਦੇ।
ਉਹ ਦੇਖੀ ਸਰ, ਦੰਦ ਪੜ
ਲਓ ਵੀ ਮਿੱਤਰੋ, ਬਾਈ ਕਹਿੰਦਾ ਦੋ ਦੰਦ ਆ ਵੱਛੀ ਤੇ ਸੋਹਣਾ ਕੱਦ ਕਾਠ ਆ ਵੱਛੀ ਦਾ। ਲਓ ਵੀ ਮਿੱਤਰੋ, ਆ ਹੈਗੀ ਆ ਵੱਛੀ ਦੋ ਦੰਦ।
ਹਾਂਜੀ।
ਲਿਆ ਬਾਈ ਉਰੇ, ਫੇਸ ਕੁਆਲਿਟੀ ਕਰੋ ਚੈੱਕ ਜੀ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਲੈ ਦੰਦ ਕਰਾ ਦੇ ਚੈੱਕ ਵੀਰੇ ਫਿਰ।
ਕਰਾ ਦਿੰਦੇ।
ਹਾਂ, ਝੋਲੀ ਝਾਲੀ ਕਰਾ ਦੇ ਚੈੱਕ। ਬਹੁਤ ਸੋਹਣੇ ਕੱਦ ਕਾਠ ਵਾਲੀ ਆ।
ਚਾਰੇ ਥਾਣਾ ਜੀ, ਚਾਰ ਹੀ ਥਾਣਾ ਜੀ ਮੋਟੇ ਮੋਟੇ।
ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਥਣ ਆ।
ਕਰਾ ਦੀ ਚੈੱਕ ਬਾਈ, ਕਰਾ ਦੀ ਚੈੱਕ।
ਸਹੀ ਗੱਲ ਆ ਬਾਈ, ਮਾੜਾ ਬਹੁਤ ਸੋਹਣੇ ਥਣ ਆ। ਥਣ ਝੋਲੀ ਦੀ ਓਕੇ, ਇੱਕ ਨੰਬਰ ਆ।
ਹਾਂਜੀ, ਪੂਰਾ ਕੱਦ ਕੁੱਦ ਵੀ ਚੰਗਾ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਦੰਦ ਦਿਖਾ ਦੀ ਬਾਈ,
ਦੋਂਦੀ ਆ ਬਾਈ, ਦੋਂਦੀ ਆ, ਦੋ ਦੋ ਦੰਦ ਆ।
ਪਿਓਰ ਦੋ ਦੰਦ ਆ।
ਸਹੀ ਗੱਲ, ਹਾਂ।
ਜਿਹੜੀ ਗੱਲ ਕਵਾਂਗੇ ਉਹੀ ਨਿਕਲੂ।
ਲੈ ਚੱਲ ਪਰੇ ਨੂੰ ਮਾੜਾ। ਵੇਲ ਬੂਲ ਬਹੁਤ ਲੰਬੀ ਆ ਤੇ ਸੋਹਣੇ ਕੱਦ ਕਾਠ ਵਾਲੀ ਆ, ਮੂੰਹ ਚੋਂ ਦੋ ਦੰਦ ਆ।
ਹਾਂਜੀ। ਇਹ 15 16 ਦਿਨ ਹੋ ਗਏ ਟੀਕਾ ਲੱਗੇ ਨੂੰ, 15 16 ਦਿਨ ਹੋ ਗਏ ਟੀਕਾ ਪਏ ਨੂੰ।
ਹਾਂਜੀ, ਅੱਛਾ, 15-16 ਦਿਨ ਹੋ ਗਏ ਬਾਈ ਕਹਿੰਦਾ ਸੀਮਨ ਲੱਗੇ ਨੂੰ।
ਹਾਂਜੀ।
ਤੇ ਬਾਕੀ ਹਾਂ, ਬਾਕੀ ਠੰਡੇ ਦਿਨ ਆ, ਹੁਣ ਮੀਂਹ ਮੂੰਹ ਪੈ ਕੇ ਹਟਿਆ, ਹੋ ਸਕਦਾ ਵੱਛੀ ਕਨਸੀਵ ਕਰ ਜੇ, ਹਨਾ ਰਹੇ।
ਬਾਕੀ ਵੀ ਇਹ ਕੱਦ ਵਜਨ ਵਾਲੀ ਆ, ਕੋਈ ਲਿੱਸੀ ਕੰਮ ਰਹਿ ਵੀ ਸਕਦੇ। ਹਾਂਜੀ।
ਸੋਹਣੇ ਕੱਦ ਕਾਠ ਵਾਲੀ ਆ, ਲੈ ਚੱਲ ਬਾਈ। ਰੰਗ ਪ੍ਰਿੰਟ ਹੈ ਜਿਹੜਾ ਬਾ ਕਮਾਲ ਹੈ। ਬਹੁਤ ਸੋਹਣੇ ਕੱਦ ਕਾਠ ਵਾਲੀਆਂ ਵੱਛੀਆਂ।
ਥੋੜਾ ਧਨਿਆਰੇ ਦੀ ਔਲ ਮਾਰ।
ਦੂਜੀਆਂ ਵੱਛੀਆਂ ਵੀ ਸੀਮਨ ਦੇ ਬਿਲਕੁਲ ਕਾਬਲ ਹੈ। ਇਹ ਆਪਾਂ ਦਿਖਾਈ ਹੈਗੀ 5 ਨੰਬਰ ਤੇ ਵੱਛੀ, ਤੇ 5 ਨੰਬਰ ਤੇ ਵੱਛੀ ਵਿਖਾਈ ਆ। ਥਣ ਦੁਬਾਰਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਹੁਤ ਸੋਹਣੇ ਥਣ ਆ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨੀ ਗੀ। ਤੇ ਜਿਹੜੀ ਇਸ ਤੋਂ ਬਾਅਦ ਆਪਾਂ ਦਿਖਾਉਣੀ ਇੱਕ ਗਰਮੀਆਂ ਦਾ ਤੋਹਫਾ, ਇਹ ਜਰਸੀ ਦਾ ਨਾਲ ਕ੍ਰਾਸ ਹੈ ਤੇ ਦੰਦੋਂ ਖੀਰੀ ਹੈ ਬਈ।
ਇਹ ਦੰਦੋਂ ਖੀਰੀ ਆ ਜੀ, ਜਰਸੀ ਦਾ ਕ੍ਰਾਸ ਆ। ਹਾਂਜੀ। ਦੰਦੋਂ ਪਿਓਰ ਖੀਰੀ।
ਕੱਦ ਕਾਠ ਬਹੁਤ ਵੱਡਾ ਵੱਛੀ ਦਾ ਹੈ ਨਾ।
ਦੰਦੋਂ ਖੀਰੀ ਆ ਜੀ।
ਹਾਂ, ਦੰਦੋਂ ਖੀਰੀ ਹੈ ਬਾਈ ਕਹਿੰਦਾ। ਫੇਸ ਕੁਆਲਿਟੀ ਕਰ ਲਓ ਚੈੱਕ, ਨਿੱਕਾ ਕੰਨ, ਹਾਂ, ਥੋੜੀ ਜਿਹੀ ਕ੍ਰਾਸ ਹੈ ਤੇ ਪਰ ਵੱਛੀ ਦਾ ਕੱਦ ਕਾਠ ਬਹੁਤ ਵੱਡਾ।
ਦੰਦ ਆਪਾਂ ਦਿਖਾ ਦਿੰਨੇ। ਹਾਂਜੀ। ਪੂਰਾ ਦੰਦੋਂ ਵੀ ਖੀਰੀ ਆ ਜੀ ਹਲੇ।
ਦੰਦੋਂ ਖੀਰੀ ਆ ਬਾਈ ਕਹਿੰਦਾ। ਲੈ ਬਾਈ, ਬਿਲਕੁਲ ਸੀਮਨ ਦੇ ਵੀ ਕਾਬਲ ਆ।
ਬੱਚਾ ਹੀ ਆ ਥਣ ਝੋਲੀ ਜੀ ਬਹੁਤ ਚੰਗੀ ਹੈ।
ਬੇਲ ਬੂਲ ਬਹੁਤ ਚੰਗੀ ਆ, ਲੰਬੀ ਵੇਲ ਆ ਤੇ ਤੋਰਾ ਤਾਰਾ ਘੋੜੀ ਵਰਗਾ ਇੱਕ ਨੰਬਰ। ਤੇ ਥਣ ਬਾਈ ਚਾਰ ਹੀ ਆ।
ਥਣ ਵੀ ਚਾਰ ਆ ਜੀ, ਦੰਦੋਂ ਵੀ ਆਪਾਂ ਦਿਖਾ ਦਿੰਦੇ।
ਠੀਕ ਆ, ਦੰਦੋਂ ਵੀ ਚੈੱਕ ਕਰਾ ਦੀ ਬਾਈ, ਥਣ ਵੀ ਚਾਰ ਹੀ ਆ।
ਇੱਕ ਮਿੰਟ, ਦੰਦ ਵੀ ਦਿਖਾ।
ਕੋਈ ਨਹੀਂ, ਥਣ ਉੱਥੇ ਖੁਰਨੀ ਤੇ ਬੰਨ੍ਹ ਕੇ ਵਿਖਾ ਦਾਂਗੇ।
ਕੋਈ ਨਹੀਂ, ਕੋਈ ਦੰਦ ਦਿਖਾ ਦੇ।
ਤੇ ਦੰਦ ਕਰਾ ਦੇ ਚੈੱਕ ਬਾਈ। ਬਹੁਤ ਸੋਹਣੇ ਕੱਦ ਕਾਠ ਵਾਲੀ ਆ, ਵੱਡੇ ਕੱਦ ਕਾਠ ਵਾਲੀ ਆ। ਹੁੰਦਲ ਹੇਲ ਵੱਛੀਆਂ, ਕੋਈ ਐ ਨਹੀਂ ਵੀ ਕੋਈ ਲਿੱਸੀ ਲਾਵੀਂ ਹੈ ਵੱਛੀ।
ਆ ਦਿਖਾ ਦੇ ਬਾਈ, ਦੰਦ ਦਿਖਾ ਦੀ
ਹਾਂ, ਦੰਦ ਕਰਾ ਦਿੰਦੇ ਚੈੱਕ।
ਵੇਖ ਲਓ, ਪਿਓਰ ਖੀਰੀ, ਕੱਚਾ ਖੀਰਾ ਬੱਚਾ ਬਾਈ।
ਖੀਰੀ ਆ ਬਾਈ, ਸਹੀ ਗੱਲ ਆ, ਪਿਓਰ ਖੀਰੀ ਆ। ਕੱਦ ਕਾਠ ਪੂਰਾ ਚੰਗਾ ਤੇ ਪੂਰੇ ਜ਼ੋਰ ਵਾਲੀ ਆ, ਕੋਈ ਲਿਆਏ ਨਹੀਂ ਹੰਭੀ ਨਹੀਂ, ਲਹੂ ਪਾਣੀ ਵਾਲੀ ਆ। ਤੇ ਬਹੁਤ ਸੋਹਣੇ ਕੱਦ ਕਾਠ ਵਾਲੀਆਂ ਵੱਛੀਆਂ। ਅੱਜ ਦੀ ਵੀਡੀਓ 'ਚ ਮਿੱਤਰੋ 6 ਨਗ ਆਪਾਂ ਤੁਹਾਨੂੰ ਦਿਖਾਏ ਆ ਤੇ 6 ਦੇ 6 ਨਗ ਹੈਗੇ ਆ ਪੂਰੇ ਟੌਪ ਦੇ। ਦੇਖੋ ਆਹ 2 ਨੰਬਰ ਤੇ ਆਪਾਂ ਵੱਛੀ ਵਿਖਾਈ, ਬਹੁਤ ਸੋਹਣੇ ਰੰਗ ਪ੍ਰਿੰਟ ਵਾਲੀ ਹੈ ਤੇ ਚੰਗੀ ਜਾਤ ਕੁਆਲਿਟੀ ਵਾਲੀ ਆ।
ਦੰਦੋਂ ਵੀ ਖੀਰੀਆਂ ਹੀ ਆ ਜੀ।
ਤੇ 6 ਨਗ ਆ ਬੋਬੀ ਅੱਜ ਦੀ ਵੀਡੀਓ ਦੇ ਵਿੱਚ, ਹੈ ਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦੀ ਫਿਰ ਡਿਮਾਂਡ ਦੱਸ ਵੀਰੇ ਕੀ ਆ। ਇੱਥੇ ਆ ਜਾ ਮੂਹਰੇ।
ਡਿਮਾਂਡ ਵੀਰੇ,
ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਏ ਆ 6 ਨਗ, ਬਹੁਤ ਸੋਹਣੇ ਨਗ ਆ। ਬਾਕੀ ਆਪਾਂ ਬੋਬੀ ਤੋਂ ਪੁੱਛਦੇ ਹਾਂ ਵੀ ਇਹਨਾਂ ਦੀ ਡਿਮਾਂਡ ਬਾਰੇ ਪੁੱਛਦੇ ਹਾਂ ਵੀ ਕੀ ਡਿਮਾਂਡ ਕਰਦੇ ਆ। ਹਾਂ ਬਾਈ, ਫਿਰ ਇਹਨਾਂ ਦੀ ਡਿਮਾਂਡ ਦੱਸੋ ਕੋਈ ਜਾਇਜ਼ ਜੀ।
ਡਿਮਾਂਡ ਤੇ ਵੀਰੇ ਇਹੋ ਜਿਹੀਆਂ ਵੱਛੀਆਂ ਦਾ ਲੋਕੀ ਡੇਢ ਡੇਢ ਦੋ ਦੋ ਮੰਗੀ ਜਾਂਦੇ ਆ।
ਹਾਂ ਬਾਈ, ਇਹ ਤਾਂ ਹੈ। ਬਾਕੀ ਆਏ ਨਾ ਬਾਈ, ਜੇ ਤਾਂ ਮਾਰਕੀਟ ਦੇ ਹਿਸਾਬ ਨਾਲ ਦੇਖੀਏ ਤਾਂ ਬਹੁਤ ਸੋਹਣੇ ਟੌਪ ਕਲਾਸ ਬੱਚੇ ਆ, ਹੈਨਾ?
ਤੇ ਬੱਚਾ ਕੱਲਾ ਹੀ 40,000।
ਹਾਂ, ਸਹੀ ਗੱਲ ਆ ਬਾਈ।
ਜੇ ਕਿ
ਪਰ ਆਪਾਂ ਭਰਾਵਾਂ ਨੂੰ, ਜਿਹੜੇ ਭਰਾ ਆਪਣੇ ਨਾਲ ਚੈਨਲ ਤੇ ਜੁੜੇ ਆ, ਉਹਨਾਂ ਨੂੰ ਆਪਾਂ ਰਿਆਇਤ ਕਰਕੇ ਮਾਲ ਦੇਣਾ, ਕੋਈ ਆਪਾਂ ਉਹ ਨਹੀਂ।
ਹਾਂਜੀ, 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 ਆਪਾਂ ਵੀਰੇ
ਜਾਇਜ਼ ਦੱਸ, ਕੋਈ ਡਿਮਾਂਡ ਦੱਸ ਵੀ ਕੀ ਡਿਮਾਂਡ ਬਾਈ
ਵੀਰੇ ਡਿਮਾਂਡ ਤਾਂ ਇਹ ਹੀ ਦੱਸਿਆ ਵੀ ਆਪਾਂ ਦੀ ਇਹ ਡੇਢ ਦੀਆਂ ਵੀ ਵੇਚ ਲਈਏ ਤਾਂ ਵੀ ਵਿਕਦੀਆਂ। ਇੱਕ 30 ਵੀ ਮੰਗ ਲਈਏ, 20 ਵੀ ਮੰਗ ਲਈਏ, ਆਪਾਂ ਇੱਕ 15 ਚ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ।
ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ।
ਇੱਕ 15 ਚ।
ਇੱਕ 15 ਚ।
ਕੋਈ ਕਿਤੇ ਉਹ ਵੀ ਪਤਾ ਕਰਕੇ ਆ ਜਾਵੇ ਜੇ ਕੋਈ ਇਸ ਭਾਅ ਲੈਣੀਆਂ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ 6 ਦੇ 6 ਨਗ ਹੈਗੀਆਂ ਖੀਰੀਆਂ ਵੱਛੀਆਂ ਤੇ ਬਹੁਤ ਸੋਹਣੀਆਂ ਵੱਛੀਆਂ ਤੇ ਪਰ ਬਾਈ ਦੀ ਜਿਹੜੀ ਡਿਮਾਂਡ ਆ ਬਿਲਕੁਲ ਬਾਈ ਨੇ ਜਾਇਜ਼ ਜੈਨੂਅਨ ਰੇਟ ਮੰਗਿਆ।
ਖੀਰੀਆਂ ਦੇ ਦੇਵੇ ਕੋਈ।
ਬਾਈ ਕਹਿੰਦਾ ਵੀ ਮਾਰਕੀਟ ਦੇ ਹਿਸਾਬ ਨਾਲ ਤਾਂ ਕੋਈ, ਸਹੀ ਗੱਲ ਆ ਵੀ 30 30, 35 35 ਹਜ਼ਾਰ ਦੀ ਵੱਛੀ ਕੱਲੀ ਵਿਕਣ ਵਾਲੀ ਆ, ਪਰ ਬਾਈ ਕਹਿੰਦਾ ਵੀ ਆਪਾਂ ਬਿਲਕੁਲ ਜਾਇਜ਼ ਰੇਟ ਤੇ ਦੇਣੇ ਆ। ਬਾਈ ਨੇ ਡਿਮਾਂਡ ਕਰੀ ਹੈਗੀ ਇੱਕ 15, ਇੱਕ 15, ਇੱਕ 15 ਡਿਮਾਂਡ ਕਰੀਏ ਤੇ 200 ਕਿਲੋਮੀਟਰ ਦੀ ਕਰੀਏ ਪਹੁੰਚ।
200 ਕਿਲੋਮੀਟਰ ਕਿਰਾਇਆ। ਐ ਨਹੀਂ ਹੋ ਕੇ ਭਾਜੀ ਫੇਰ।
200 ਕਿਲੋਮੀਟਰ ਦੀ ਕਰੀਏ ਪਹੁੰਚ ਤੇ 50 ਕਿਲੋਮੀਟਰ ਆਪਾਂ ਹੋਰ ਆਪਾਂ ਆਪਦੀ ਤਰਫ ਬੋਬੀ ਨੂੰ ਕਹਿ ਕੇ ਹੋਰ ਕਰਾਂ, 250 ਕਿਲੋਮੀਟਰ ਦੀ ਪਹੁੰਚ ਕਰ ਦੇ ਬਾਈ। ਠੀਕ ਹੈ। ਲਓ ਵੀ ਮਿੱਤਰੋ, 250 ਕਿਲੋਮੀਟਰ ਦੀ ਬਾਈ ਨੇ ਕਰੀਏ ਪਹੁੰਚ ਤੁਹਾਡੇ ਘਰ ਤੱਕ। 250 ਕਿਲੋਮੀਟਰ ਦੇ ਵਿੱਚ ਬਹੁਤ ਦਾਇਰਾ ਆ ਜਾਂਦਾ।
ਹਾਂਜੀ।
ਤੇ ਇੱਕ 15 ਦੇ ਵਿੱਚੋਂ ਤੁਹਾਡਾ ਬਾਕੀ ਮਾੜਾ ਮੋਟਾ ਛੋਟ ਛੱਪਾ ਕਰ ਦੂਗਾ, ਪਹੁੰਚ ਹੋ ਜਾਣੀ ਹੈ। ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਬਹੁਤ ਸੋਹਣੇ ਕੱਦ ਕਾਠ ਵਾਲੀਆਂ ਵੱਛੀਆਂ। ਤੇ ਬਾਈ ਨੰਬਰ ਆਪਦਾ ਬੋਲ ਦੇ ਬੋਬੀ ਫਿਰ।
99790 28671।
ਹਾਂਜੀ। ਠੀਕ ਆ, 97790 28671।
286 ਹਾਂਜੀ।
ਠੀਕ ਆ।
ਬਾਕੀ ਵੀਰੇ ਬਿਆਨਾ ਆਪਾਂ ਨੂੰ ਪਹਿਲਾਂ ਅੱਧਾ ਪਾਊਗਾ ਕੋਈ ਤਾਂ ਆਪਾਂ ਵੱਛੀਆਂ ਚੜਾਵਾਂਗੇ ਗੱਡੀ 'ਚ, ਜੇ ਮੰਗਾਉਂਦਾ ਵਾ।
ਠੀਕ ਹੈ। ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜਿਹੜੇ ਭਰਾ ਨਾਲ ਸੌਦਾ ਹੁੰਦਾ ਤੇ ਬਾਕੀ ਉਹ ਬਿਆਨਾ ਜਿਹੜਾ ਹੈਗਾ ਵੀ ਅੱਧਾ ਪਵਾ ਕੇ ਆਪਾਂ ਬਾਈ ਵੱਛੀਆਂ ਭੇਜਾਂਗੇ।
ਹਾਂਜੀ। ਸਿੰਗਲ ਪੀਸ ਲੈਣਾ ਵਾ, ਉਹ ਆਪਾਂ ਉਸ ਹਿਸਾਬ ਨਾਲ
ਜੇ ਕੋਈ ਇੱਕ ਨਗ ਲੈਣਾ ਕਿਸੇ ਨੇ ਜਾਂ ਦੋ ਲੈਣੀਆਂ, ਉਹ ਉਹੋ ਜਿਹਾ ਹੋ ਜੂ ਰੇਟ।
ਵੇਚ ਲਾਂਗੇ।
ਠੀਕ ਹੈ।
ਤੇ ਉਸ ਹਿਸਾਬ ਨਾਲ ਜੇ ਕਿਰਾਇਆ ਅਗਲੇ ਨੇ ਦੇਣਾ ਤਾਂ ਆਪਾਂ ਵਿੱਚ ਜਾਇਜ਼ ਕਰ ਦਾਂਗੇ।
ਠੀਕ ਆ।
ਹਾਂਜੀ।
ਯਾਨੀ ਕਿ ਬਾਈ ਕਹਿੰਦਾ ਵੀ ਆਪਾਂ ਕਿਸੇ ਪਾਸੋਂ ਵੀ ਗਾਹਕ ਨਹੀਂ ਮੁੜਨ ਦੀ ਉਹ ਕਰਦੇ, ਵੀ ਹਰੇਕ ਬੰਦੇ ਨੂੰ ਕੋਈ ਜਿਹੜਾ ਬੰਦਾ ਫੋਨ ਲਾਊਗਾ ਆਪਾਂ ਸੌਦਾ ਦੇਵਾਂਗੇ ਜ਼ਰੂਰ। ਤੇ ਬਾਕੀ ਜੇ ਕੋਈ ਇੱਕ ਅੱਧਾ ਨਗ ਲਊਗਾ ਤਾਂ ਹੁਣ ਉਹਦਾ ਰੇਟ ਮੁੱਲ ਉਹੋ ਜਿਹਾ ਹੋ ਜਾਊਗਾ। ਤੇ ਜੇ ਬਾਈ ਜੇ ਸਾਰੇ ਨਗ 6 ਦੇ 6 ਨਗ ਕੋਈ ਖਰੀਦਦਾ ਤਾਂ 250 ਕਿਲੋਮੀਟਰ ਤੱਕ ਦੀ ਹੈਗੀ ਹੈ ਬਾਈਆਂ ਦੀ ਪਹੁੰਚ। 1,15,000 ਰੁਪਏ ਦੇ ਵਿੱਚ ਮਾੜਾ ਮੋਟਾ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦੂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਕੀ ਮਿਲਦੇ ਹਾਂ ਕਿ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।